ਹਾਂਜੀ ਸਰ, ਜਿਹੜਾ ਵਿਵਾਦ ਚੱਲ ਰਿਹਾ ਸੀਗਾ ਨੂਰਪੁਰ ਚੱਠਾ ਦੇ ਵਿੱਚ, ਉਹਦਾ ਕੀ ਫੈਸਲਾ ਹੈ?
ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਸਮੁੱਚੀ ਸਾਧ ਸੰਗਤ ਜੀ ਨੂੰ ਜੈ ਭਗਵਾਨ ਵਾਲਮੀਕੀ ਆਖਦਾ ਜੀ। ਸੋ ਅੱਜ ਪਾਵਨ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੇ ਗੱਦੀ ਨਸ਼ੀਨ ਸੰਤ ਗਿਰਧਾਰੀ ਨਾਥ ਜੀ ਮਹਾਰਾਜ, ਜੋ ਕਿ ਪਿਛਲੇ 4-5 ਸਾਲਾਂ ਤੋਂ ਪਿੰਡ ਨੂਰਪੁਰ ਚੱਠਾ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਦਾ ਭਗਵਾਨ ਵਾਲਮੀਕੀ ਮੰਦਿਰ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਉਸ ਨੂੰ ਮੱਦੇਨਜ਼ਰ ਰੱਖਦਿਆਂ ਸੰਤ ਗਿਰਧਾਰੀ ਨਾਥ ਜੀ ਮਹਾਰਾਜ ਅੱਜ ਪਿੰਡ ਨੂਰਪੁਰ ਚੱਠਾ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ ਪਹੁੰਚੇ ਆ। ਸੋ ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਸਿੱਧੂ ਹੈ। ਪਾਵਨ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਤੋਂ ਕੌਮੀ ਜਨਰਲ ਸਕੱਤਰ ਅਤੇ ਮੁੱਖ ਪ੍ਰਚਾਰਕ ਹੋਣ ਨਾਤੇ ਸਮਾਜ ਦਾ ਸੇਵਕ ਹਾਂ ਜੀ। ਸੋ ਅੱਜ ਸੰਤ ਮਹਾਂਪੁਰਸ਼ ਆਏ ਆ। ਸੋ ਉਹਦੇ ਨਾਲ ਨਾਲ ਜ਼ਿਲ੍ਹਾ ਜਲੰਧਰ ਦੇ ਪ੍ਰਸ਼ਾਸਨਿਕ ਅਧਿਕਾਰੀ, ਸਿਵਲ ਤੇ ਪੁਲਿਸ ਪ੍ਰਸ਼ਾਸਨ, ਸੋ ਸਾਰੇ ਅਧਿਕਾਰੀ ਵੀ ਜਿਹੜੇ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ ਪਹੁੰਚੇ ਆ। ਸੋ ਆਸ਼ਰਮ ਦੇ ਵੱਲੋਂ ਦੋਨਾਂ ਧਿਰਾਂ ਦੇ ਵੱਲੋਂ ਬਹੁਤ ਸਾਰੀ ਸੰਗਤ ਸੰਤਾਂ ਮਹਾਂਪੁਰਸ਼ਾਂ ਦੇ ਆ ਕੇ ਨਤਮਸਤਕ ਹੋਈ ਹੈ। ਸੋ ਅੱਜ ਦੋਨੋਂ ਧਿਰਾਂ ਦਾ, ਜੋ ਕਿ ਦੋਨੋਂ ਧਿਰਾਂ ਪੰਚਾਇਤ ਨੂੰ ਛੱਡ ਕੇ, ਸੋ ਦੋਨੋਂ ਧਿਰਾਂ ਜਿਹੜੀਆਂ ਉਹ ਵਾਲਮੀਕਨ ਕਮਿਊਨਿਟੀ ਨੂੰ ਬਿਲੋਂਗ ਕਰਦੀਆਂ। ਸੋ ਦੋਨੋਂ ਧਿਰਾਂ ਨੂੰ ਮਹਾਂਪੁਰਸ਼ਾਂ ਦੁਆਰਾ ਜਿਹੜਾ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ ਬਿਠਾਇਆ ਗਿਆ। ਸੋ ਦੋਨਾਂ ਦੀਆਂ ਜਿਹੜੀਆਂ ਤਕਰੀਰਾਂ ਸੁਣੀਆਂ ਗਈਆਂ। ਸੋ ਉਸ ਤੋਂ ਬਾਅਦ ਇੱਕ ਫੈਸਲਾ ਲਿਆ ਗਿਆ, 31/5/2025 ਦਿਨ ਸ਼ਨੀਵਾਰ ਨੂੰ ਮਹਾਂਪੁਰਸ਼ਾਂ ਦੇ ਵੱਲੋਂ ਦੋਨਾਂ ਧਿਰਾਂ ਨੂੰ ਜਿਹੜਾ ਹੈ, ਔਰ ਉਹਦੇ ਨਾਲ ਨਾਲ ਸਮਾਜ ਸੇਵੀ ਜਥੇਬੰਦੀਆਂ ਨੂੰ ਚਲਾਉਣ ਵਾਲੇ ਆਗੂ ਜਿਹੜੇ ਅੱਜ ਵੀ ਸੰਤਾਂ ਮਹਾਂਪੁਰਸ਼ਾਂ ਦਾ ਆਉਣ ਦਾ ਕਰਕੇ ਇੱਥੇ ਪਹੁੰਚੇ ਆ, ਪ੍ਰਚਾਰਕ ਸਾਹਿਬਾਨ ਵੀ ਪਹੁੰਚੇ ਆ। ਸੋ ਸਾਰਿਆਂ ਨੂੰ ਦਿਨ ਸ਼ਨੀਵਾਰ ਨੂੰ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਵਿਖੇ ਪਹੁੰਚਣ ਦਾ ਸੱਦਾ ਦਿੱਤਾ ਗਿਆ। ਸੋ ਬਾਕੀ ਦੀ ਜਿਹੜੀ ਵਿਚਾਰ ਹੈ, ਉਹ ਮਹਾਂਪੁਰਸ਼ਾਂ ਦੁਆਰਾ ਜਿਹੜਾ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਵਿਖੇ ਕਰਕੇ ਇੱਕ ਅਟਲ ਜਿਹੜਾ ਫੈਸਲਾ ਦਿੱਤਾ ਜਾਊਗਾ। ਸੋ ਜੋ ਅੱਜ ਵੀ ਸਾਰੀਆਂ ਜਥੇਬੰਦੀਆਂ ਦੇ ਪ੍ਰਧਾਨਾਂ, ਚੇਅਰਮੈਨ ਸਾਹਿਬ ਦੇ ਨਾਲ ਜਿਹੜੀ ਗੱਲ ਹੋਈ ਹੈ, ਸੋ ਸਾਰਿਆਂ ਦੁਆਰਾ ਜਿਹੜਾ ਸੰਤਾਂ ਮਹਾਂਪੁਰਸ਼ਾਂ ਦੇ ਫੈਸਲੇ ਦਾ ਸਤਿਕਾਰ ਕਰਦਿਆਂ ਹੋਇਆਂ ਇਸ ਗੱਲ ਤੇ ਮੋਹਰ ਲਗਾਈ ਗਈ ਕਿ ਗਿਆਨ ਆਸ਼ਰਮ ਤੋਂ ਜੋ ਸੰਤ ਗਿਰਧਾਰੀ ਨਾਥ ਜੀ ਮਹਾਰਾਜ ਇਸ ਵਾਦ ਵਿਵਾਦ ਨੂੰ ਲੈ ਕੇ ਫੈਸਲਾ ਦੇਣਗੇ, ਉਹ ਸਾਰਿਆਂ ਨੂੰ ਮਨਜ਼ੂਰ ਹੋਊਗਾ। ਔਰ ਜੇਕਰ ਕੋਈ ਵੀ ਵਿਅਕਤੀ ਵਿਸ਼ੇਸ਼ ਦੋਨਾਂ ਧਿਰਾਂ ਦੇ ਵਿੱਚੋਂ ਜਾਂ ਜਥੇਬੰਦਕ ਆਗੂਆਂ ਦੇ ਵਿੱਚੋਂ ਉਸ ਫੈਸਲੇ ਨੂੰ ਨਹੀਂ ਮੰਨਦਾ ਜਾਂ ਫੈਸਲੇ ਦੀ ਉਲੰਘਣਾ ਕਰਦਾ ਹੈ, ਤਾਂ ਉਹ ਗੁਰੂ ਘਰ ਦਾ ਵੀ ਦੋਸ਼ੀ ਹੋਊਗਾ ਤੇ ਸਮਾਜ ਦਾ ਵੀ। ਸੋ ਸਾਰੀ ਸੰਗਤ ਨੂੰ ਜੈ ਭਗਵਾਨ ਵਾਲਮੀਕ ਜੀ, ਜੈ ਗੁਰੂ ਗਿਆਨਨਾਥ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।